اج دا دن بہت خاص دن ہے ਕੈਨੇਡਾ ਤੋਂ ਆਉਣ ਵਾਲੇ ਪ੍ਰਾਹੁਣਿਆਂ ਦਾ ਕਰਕੇ। ਅੱਜ ਜਾ ਰਹੇ ਹਨ ਆਪਣੀ ਉਸ ਮਿੱਟੀ ਤੇ, ਆਪਣੇ ਉਸ ਘਰ ਦੇ ਵਿੱਚ ਜਿਹੜਾ ਇਹਨਾਂ ਦੇ ਵੱਡਿਆਂ ਦਾ ਸੀ।
ਅਸਲਾਮ ਅਲੈਕੁਮ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਨੇ ਆਂ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ, ਹੱਸਦੇ ਵਸਦੇ ਹੋਵੋਗੇ। ਰੱਬ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਵਾਂ 'ਚ ਰੱਖੇ। ਇੱਥੇ ਜੀ ਅਸੀਂ ਅੱਜ ਗੱਲ ਕਰਾਂਗੇ ਕੈਨੇਡਾ ਤੋਂ ਆਏ ਸਿੱਖ ਭੈਣ ਭਾਈ ਆਏ ਮਿਲਣ ਪਾਕਿਸਤਾਨ ਦੇ ਵਿੱਚ ਆਪਣੀ ਮੁਸਲਿਮ ਫੁੱਫੋ ਨੂੰ। ਇੱਥੇ ਕੀ ਸੀਨ ਹੈ, ਇਹ ਰਿਸ਼ਤਾ ਕਿ ਸਿੱਖ ਭੈਣ ਭਰਾ ਨੇ ਤੇ ਉਹਨਾਂ ਦੀ ਫੁੱਫੋ ਜਿਹੜੀ ਉਹ ਮੁਸਲਿਮ ਹੈ। ਅੱਜ ਇਹ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ, ਕਾਫੀ ਇੰਟਰਸਟਿੰਗ ਸਟੋਰੀ ਹੈ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਲਾਜ਼ਮੀ ਕਲਿੱਕ ਕਰੋ। ਸੋ ਚੱਲਦੇ ਹਾਂ, ਵੇਖਦੇ ਹਾਂ ਵੀਡੀਓ, let's go.
ਅੱਜ ਦਾ ਦਿਨ ਬਹੁਤ ਖਾਸ ਦਿਨ ਹੈ ਕੈਨੇਡਾ ਤੋਂ ਆਉਣ ਵਾਲੇ ਪ੍ਰਾਹੁਣਿਆਂ ਦਾ ਕਰਕੇ। ਅੱਜ ਜਾ ਰਹੇ ਹਨ ਆਪਣੀ ਉਸ ਮਿੱਟੀ ਤੇ, ਆਪਣੇ ਉਸ ਘਰ ਦੇ ਵਿੱਚ ਜਿਹੜਾ ਇਹਨਾਂ ਦੇ ਵੱਡਿਆਂ ਦਾ ਸੀ। ਇਹਨਾਂ ਦੇ ਫਾਦਰ, ਇਹਨਾਂ ਦੇ ਦਾਦਾ ਇੱਥੋਂ ਮਾਈਗ੍ਰੇਟ ਕਰਕੇ ਤੇ ਅੱਗੇ ਗਏ ਸੀ ਔਰ ਇਹਨਾਂ ਦਾ ਪਿੰਡ ਹੈ ਗੱਟੀ, ਡਿਸਟ੍ਰਿਕਟ ਹੈ ਲਾਇਲਪੁਰ। ਅੱਜ ਫੈਸਲਾਬਾਦ ਹੋ ਚੁੱਕਾ ਹੈ, ਪੁਰਾਣਾ ਲਾਇਲਪੁਰ। ਸੋ ਚਲਦੇ ਹਾਂ ਲਾਇਲਪੁਰ ਤੇ ਉੱਥੇ ਅੱਜ ਪਹਿਲੀ ਦਫਾ ਉਹੀ ਘਰ ਸਲਾਮਤ ਹੈ ਜਿਹੜਾ ਇਹਨਾਂ ਦਾ ਸੀ, ਜੱਟ ਸਾਹਿਬ ਦਾ ਔਰ ਇਹਨਾਂ ਦੀ ਫੈਮਿਲੀ ਦਾ, ਪੂਰੀ ਫੈਮਿਲੀ ਹੀ ਇੱਥੇ ਸੀ। ਸੋ ਅੱਜ ਦੇਖਦੇ ਹਾਂ ਔਰ ਲੱਕੀਲੀ ਕਿ ਉਹਦੇ ਵਿੱਚ ਜਿਹੜੇ ਲੋਕ ਉਸ ਪਿੰਡ ਦੇ ਵਿੱਚ ਬੈਠੇ ਹਨ, ਉਹ ਇਹਨਾਂ ਨੂੰ ਮਿਲ ਚੁੱਕੇ ਆ, ਇਹਨਾਂ ਨੂੰ ਜਾਣਦੇ ਆ। ਅੱਜ ਜਾਣਦੇ ਆ, ਉਸ ਪਿੰਡ ਦੇ ਮੰਜ਼ਰ ਦੇਖਦੇ ਆ ਕਿ ਉਹਨਾਂ ਨੂੰ ਕਿੰਜ ਖੁਸ਼ੀ ਹੈ ਤੇ ਇਹਨਾਂ ਨੂੰ ਕਿਤਨੀ ਖੁਸ਼ੀ ਹੈ। ਸੋ ਇਹ ਖੁਸ਼ੀ ਤੁਸੀਂ ਵੀ ਮਾਣੋ ਔਰ ਸਾਡੀ ਇਹ ਆਸ ਹੈ ਕਿ ਚਾਰ ਚਫੇਰੇ ਉਧਰ ਦੇ ਇੱਧਰ ਦੇ ਜਿਹੜੇ ਲੋਕ ਆਪਣੇ ਬੇਘਰੀ ਦੇ ਜਿਨ੍ਹਾਂ ਨੇ ਦਰਦ ਸਹਿਆ ਹੈ, ਦੁਬਾਰਾ ਤੋਂ ਉਹਨਾਂ ਨੇ ਆਉਣ ਵਾਲੀ ਨਸਲਾਂ ਉੱਥੇ ਜਾ ਕੇ ਦੇਖਣ ਕਿ ਉਹ ਕੀ ਸਲਾਮਤ ਹੈ ਤੇ ਕੀ ਕੁਝ ਬਚਿਆ ਹੈ। ਲਓ ਜੀ, ਇਸ ਵੇਲੇ ਪਹੁੰਚ ਚੁੱਕੇ ਹਾਂ ਗੱਟੀ ਸਕੂਲ ਵਾਲੀ ਔਰ ਇਹੀ ਜਗ੍ਹਾ ਹੈ ਜਿੱਥੇ ਅਸੀਂ ਪਹੁੰਚਣਾ ਹੈ। ਰਸਤੇ ਹੀ ਤੁਹਾਨੂੰ ਇਸ ਲਈ ਨਹੀਂ ਦਿਖਾਇਆ ਕਿ ਐਵੇਂ ਤੁਹਾਨੂੰ ਦਿਖਾ ਦਿਖਾ ਕੇ ਤੁਹਾਡੀ ਅੱਖਾਂ ਨਹੀਂ ਥਿਕਾਣੀਆਂ। ਹੁਣ ਤੁਸੀਂ ਇੱਥੇ ਫੋਕਸ ਕਰਨਾ ਹੈ ਕਿ ਕਿੰਜ ਦੀਆਂ ਮਿਲਣੀਆਂ ਹਨ ਇਹ ਫੈਮਲੀਜ਼, ਉਹ ਜਿਹੜੇ ਪਾਰਟੀਸ਼ਨ ਤੋਂ ਪਹਿਲੇ ਇਹਨਾਂ ਦੇ ਵੱਡੇ ਔਰ ਇਹਨਾਂ ਦੇ ਵੱਡੇ ਇਕੱਠੇ ਰਹਿੰਦੇ ਸਨ ਔਰ ਮਿੱਟੀ ਦੀ ਤਾਂਘ, ਮਿੱਟੀ ਦੀ ਆਸ ਔਰ ਇਹਨਾਂ ਲੋਕਾਂ ਦੀ ਮੁਹੱਬਤ ਇਹਨਾਂ ਨੂੰ ਖਿੱਚ ਕੇ ਲੈ ਆਈ ਹੈ। ਤੋ ਚਲਿਏ ਸਰ।
ਮੇਰੇ ਦਾਦਾ ਜੀ ਜਿਹੜੇ ਸਨ ਨਾ ਜੀ, ਉਹ ਹੈ ਸਨ ਟੇਲਰ ਮਾਸਟਰ।
ਜੀ ਜੀ। ਠੀਕ ਹੈ।
ਨਮਾਜ਼ੀ ਬੰਦੇ ਸਨ।
ਜੀ ਜੀ।
ਸਰਦਾਰ ਠਾਕਰ ਸਿੰਘ ਦੇ ਨਾਲ ਉਹਨਾਂ ਦੀ ਕਾਫੀ ਮਤਲਬ ਦੁਆ ਸਲਾਮ ਸੀ।
ਜੇਹੜੇ ਇਹਨਾਂ ਦੇ ਦਾਦੇ ਸਨ, ਦਾਦਾ ਇਹਨਾਂ ਦੇ ਜੰਡ ਸਾਹਿਬ ਦੇ ਦਾਦਾ ਸੀ?
ਹਾਂਜੀ।
ਉਹਨਾਂ ਨੇ ਇਹ ਮਸਜਿਦ ਬਣਵਾ ਕੇ ਦਿੱਤੀ ਸੀ। ਅੱਛਾ, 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 ਅੱਛਾ। ਔਰ ਇਹ ਮਸਜਿਦ ਅਜੇ ਸਲਾਮਤ ਹੈ, ਬਣ ਗਈ। ਵਾਹ, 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 ਵਾਹ। ਹਾਂ, ਪਹਿਲੇ ਕੱਚੀ ਤੇ ਫਿਰ ਬਾਅਦ ਵਿੱਚ ਜੀ, ਜੀ।
ਬਾਅਦ ਦੇ ਵਿੱਚ ਪੱਕੀ।
ਇਹ ਹੁਣ ਨਾ ਜੀ ਤੀਸਰੇ ਸਟੇਜ ਤੇ ਇਹ ਸ਼ਕਲ ਹੈ ਜੀ।
ਵਾਹ, ਵਾਹ, ਵੇਖ ਕੇ ਬੜੀ ਖੁਸ਼ੀ ਹੋਈ ਜਨਾਬ, ਬੜੀ ਖੁਸ਼ੀ। ਅੱਛਾ।
ਉਹ ਜ਼ਮੀਨ ਵੀ ਉਹਨਾਂ ਨੇ ਆਪਣੀ।
ਇੱਥੋਂ ਚੌਥੇ ਬਾਜ਼ਾਰ ਦੇ ਵਿੱਚ, ਇਸੇ ਬਾਜ਼ਾਰ ਦੇ ਵਿੱਚ ਸਰਦਾਰ ਠਾਕਰ ਸਿੰਘ ਦਾ ਘਰ।
ਹਾਂ ਹਾਂ ਅੱਛਾ।
ਯਾਨੀ ਕਿ ਉਹ ਉੱਥੋਂ ਚੱਲਦੇ ਸੀ, ਮੇਰੇ ਦਾਦਾ ਜੀ ਨੂੰ ਮਿਲਣ ਆ ਜਾਂਦੇ ਸੀ।
ਹਾਂ ਹਾਂ।
ਮੇਰੇ ਦਾਦਾ ਜੀ ਦਾ ਜਦੋਂ ਦਿਲ ਕਰਦਾ ਸੀ, ਉਹਨਾਂ ਨੂੰ ਮਿਲਣ ਵਾਸਤੇ ਚੱਲ ਜਾਂਦੇ ਸੀ।
ਹਾਂ ਹਾਂ।
ਤੇ ਬੜੀ ਉਹਨਾਂ ਦੀ ਹੈ ਸੀ। ਫਿਰ ਇੱਕ ਬੜੀ ਕਮਾਲ ਗੱਲ ਹੈ, ਜਿਸ ਵਕਤ 1947 ਦਾ ਬਟਾਲਾ ਹੋਇਆ ਨਾ ਜੀ, ਤੇ ਸਰਦਾਰ ਸਾਹਿਬ ਸਾਡੇ ਇੱਥੇ ਆ ਗਏ।
ਠੀਕ ਹੈ।
ਉਹਨੇ ਕਿਹਾ ਜੀ ਹਾਲਾਤ ਨਹੀਂ ਠੀਕ। ਹਾਂ। ਦਾਦਾ ਜੀ ਦਾ ਨਾਂ ਸੀ ਬਹਾਰਦੀਨ, ਉਹ ਉੱਪਰ ਲਿਖਿਆ ਹੋਇਆ। ਉਹਨਾਂ ਨੇ ਕਿਹਾ ਜੀ ਵੀ ਬਹਾਰਦੀਨ, ਗੱਲ ਇਸ ਤਰ੍ਹਾਂ ਹੈ, ਹਾਲਾਤ ਨਹੀਂ ਠੀਕ ਹੈ। ਜੀ। ਜਿੱਥੇ ਤੂੰ ਕਹਿਣਾ, ਜਿੱਥੇ ਤੈਨੂੰ ਪੂਰੀ ਸਿਕਿਉਰਿਟੀ ਹੈ, ਮੈਂ ਬੱਚਿਆਂ ਨੂੰ ਨਾਲ ਲੈ ਕੇ ਤੇ ਉੱਥੇ ਛੋੜ ਆਵਾਂ। ਉਹਨਾਂ ਕਿਹਾ ਜੀ ਇੱਥੋਂ ਫਿਰ ਨਾ ਜੀ ਕੋਈ ਤਕਰੀਬਨ 3 ਕਿਲੋਮੀਟਰ ਦੇ ਫਾਸਲੇ ਤੇ ਇੱਕ ਲੁੱਖ ਵਾਲਾ ਪਿੰਡ ਹੈ।
ਠੀਕ।
ਮੇਰੇ ਬੜੇ ਤਾਇਆ ਜੀ।
ਠੀਕ ਹੈ।
ਬਾਕੀ ਫੈਮਿਲੀ ਨੂੰ ਸਾਰਿਆਂ ਨੂੰ ਉਹ ਆਪਣੇ ਗੱਡਿਆਂ ਦੇ ਉੱਤੇ ਇਹਨਾਂ ਦਾ ਸਮਾਨ ਲੋਡ ਕਰਕੇ ਆਪਣੇ, ਇਹਨਾਂ ਨੂੰ ਕਿਹਾ ਤੁਸੀਂ ਨਹੀਂ ਕਰਨਾ, ਸਾਡੇ ਹੀ ਜਿਹੜੇ ਨੌਕਰ ਚਾਕਰ ਨੇ ਉਹੀ ਕਰਨਗੇ।
ਹਾਂ ਹਾਂ ਹਾਂ। ਠੀਕ।
ਉਹਨਾਂ ਨੇ ਲੋਡ ਕਰਕੇ ਉੱਥੇ ਅਨਲੋਡ ਕੀਤਾ ਤੇ ਖੈਰੋ ਆਫੀਅਤ ਦੇ ਨਾਲ ਮਤਲਬ ਜੀ।
ਹਾਂ ਹਾਂ। ਅੱਛਾ, 20-25 ਸਾਲ ਸਾਰਾ ਪਤਾ ਹੋਣਾ।
ਬਹੁਤ ਬਹੁਤ ਪਤਾ ਜੀ, ਲੇਕਿਨ ਹੁਣ ਉਮਰ ਦਾ ਤਕਾਜ਼ਾ ਹੈ ਕਿ ਉਹ ਕਈ ਗੱਲਾਂ ਯਾਦ ਆਏ ਨਹੀਂ।
ਅੱਜ ਇੱਥੇ ਆਣ ਕੇ ਗੱਟੀ ਤਲਾਵਾਂ ਜਿਹੜਾ ਸਾਡਾ ਪਿੰਡ ਆ, ਉੱਥੇ ਪਹੁੰਚ ਕੇ ਬਹੁਤ ਖੁਸ਼ੀ ਹੋਈ।
ਗੱਟੀ ਤਲਾਵਾਂ?
ਗੱਟੀ ਤਲਾਵਾਂ।
ਅੱਛਾ, ਅੱਛਾ, ਅੱਲਾ ਮੀਆਂ।
ਬਹੁਤ ਖੁਸ਼ੀ ਹੋਈ।
ਉਹ ਦੱਸੋ ਕਿ ਬੇਟੀ ਇਹਨਾਂ ਨਾਲ।
ਆਹ ਬੇਟੀ ਆ ਉਹਨਾਂ ਦੀ, ਜਿਹੜੇ ਤਾਏ ਹੋਣੀ ਆਏ ਸੀ ਨਾ, ਇਹ ਉਹਨਾਂ ਦੀ ਬੇਟੀ ਆ।
ਅੱਛਾ।
ਮੈਂ ਬੇਟੀ ਦਾ ਇਹ ਘਰ ਵਾਲਾ ਹਾਂ।
ਹਾਏ, ਅੱਲਾ ਪਾਕ ਰਹਿਮਤਾਂ ਕਰੇ ਤੁਹਾਡੀ।
ਪਰਮਾਤਮਾ ਤੁਹਾਡੀ ਲੰਮੀ ਉਮਰ ਕਰੇ। ਤੁਹਾਡੀਆਂ ਹੀ।
ਮੇਰੀ ਧੀ ਚਲੀ ਗਈ, ਸੋਨ ਪਾ ਗਈ। ਬੜੀ ਚੰਗੀ ਸੀ, ਬਹੁਤ ਚੰਗੀ ਸੀ, ਬਹੁਤ ਚੰਗੀ ਸੀ। ਐਵੇਂ ਚਲੀ ਗਈ, ਪਤਾ ਨਹੀਂ ਲੱਗਾ। ਕਈ ਵਾਰੀ ਬਿਮਾਰ ਹੋਈ, ਠੀਕ ਹੋ ਜਾਂਦੀ ਰਹੀ ਹੈ।
ਠੀਕ ਹੈ।
ਮਾੜੀ ਜਿਹੀ ਖੰਘ ਆ ਜਾਂਦੀ ਹੈ।
ਐਸੇ ਤਰ੍ਹਾਂ ਹੀ ਹੈ ਜੀ।
ਇਹ ਉਮਰਾਂ ਤੇ ਹੈ ਜੀ।
اللہ پاک۔
ہولی ہولی سارا ہی ایداں جس طرح جنی لکھی۔
کوئی پرانی پرانی گل سناؤ۔
پرانی گل کوئی۔
پرانی گل سناؤ کوئی۔ ہاں۔
ਜਦੋਂ ਤੁਸੀਂ ਗਏ ਜੀ، ਉਦੋਂ ਮੈਂ ਜਵਾਨ ਸਾਂ۔
ہاں۔
ਉਦੋਂ ਕਿੰਨੇ ਸਾਲਾਂ ਦੇ ਸੀ؟ ਨਹੀਂ، ਜਦੋਂ ਗਏ ਸੀ ਉਦੋਂ ਕਿੰਨੇ ਸਾਲਾਂ ਦੇ ਸੀ ਤੁਸੀਂ?
ਇਹ ਮੈਨੂੰ ਨਹੀਂ ਪਤਾ ਕਿੰਨੇ।
ਅੱਛਾ, ਇਹ ਨਹੀਂ ਪਤਾ।
ਜਿਹੜੇ ਗਏ ਉਹਨਾਂ ਦੇ ਕੀ ਨਾਂ ਸੀ?
ਸਾਰਾ ਹੀ ਪਤਾ।
ਉਹਨਾਂ ਦੇ ਕੀ ਨਾਂ ਸੀ ਜਿਹੜੇ ਗਏ ਨੇ?
ਭੁੱਲ ਭੁੱਲ ਗਏ। ਇੱਥੇ ਮੇਰੇ ਮਾਪੇ, ਇੱਥੇ ਮੇਰੇ ਨਾ, ਇਹ ਇੱਥੇ ਦੇ ਰਹਿਣ ਵਾਲੇ ਜਿਹੜੇ ਸੀ ਨਾ, ਉਹ ਨਹੀਂ ਸੀ ਮੇਰੇ ਵਾਕਫ ਸੀ। ਉਹ ਉੱਥੇ ਸਾਂਗਰੇ ਦੇ ਲਾਗੇ ਲੰਗੋਵਾਲ।
ਅੱਛਾ।
ਉੱਥੇ ਰਹਿੰਦੇ ਸੀ।
ਉੱਥੇ ਰਹਿੰਦੇ ਸੀ।
ਇੱਥੇ ਫਿਰ ਸਾਡੇ ਸਹੁਰੇ ਬਣੇ।
ਇੱਥੇ ਫਿਰ ਬਾਅਦ ਚ ਆਏ ਤੁਸੀਂ, ਹਾਂ।
ਤੇ ਉਹ ਸਾਨੂੰ ਆਉਂਦੇ ਜਾਂਦੇ ਰਹੇ ਆ। ਆਹ ਜਿਹੜੀ ਹੈ ਨਾ ਜ਼ਮੀਨ, ਇਹਦੇ ਵਿੱਚ ਹਲ ਵਾਹੁਣ ਡਏ ਸੀ।
ਅੱਛਾ ਅੱਛਾ ਅੱਛਾ।
ਤੇ ਦੋਧੀ ਲੰਘਿਆ ਦੁੱਧ ਲੈ ਕੇ।
ਹਾਂ।
ਤੇ ਇਹ ਮੈਂ ਆਪਣੀਆਂ ਅੱਖਾਂ ਨਾਲ ਵੇਖਿਆ ਤੇ ਉਹ ਕਹਿਣ ਲੱਗਾ ਵੀ ਕਿੱਥੋਂ ਆਏ ਜੇ? ਆਂਹਦੇ ਦੁੱਧ ਲੈ ਕੇ ਆਇਆ, ਵੇਚ ਕੇ ਆਇਆ।
ਹਾਂ,
ਆਂਹਦਾ ਮੁੜ ਕੇ ਨਾ ਬਾਜ਼ਾਰ ਲੰਘਿਓ।
ਹਾਂ।
ਜੇ ਤੁਸੀਂ ਲੰਘੇ ਤੇ ਸਾਡੀਆਂ ਵੀ ਤੀਵੀਆਂ ਨੇ ਦੁੱਧ ਵੇਚਣੇ ਤੇ ਸਾਡੇ ਜਵਾਨ ਕਿੱਥੋਂ ਹੋਣਗੇ?
ਹਾਂ ਹਾਂ।
ਤੇ ਫਿਰ ਜਦੋਂ ਉੱਜੜ ਕੇ ਗਏ ਆ, ਤੇ ਮੇਰੇ ਸਹੁਰੇ ਨੇ ਆਹ ਸਾਡੀ ਮਸਜਿਦ ਜਿਹੜੀ ਆ ਨਾ, ਉਹ ਦੇ ਕੇ ਗਏ ਆ।
ਹਾਂ, ਹਾਂ, ਹਾਂ।
ਜਗ੍ਹਾ ਸਾਨੂੰ।
ਉਹ ਸਾਡਾ ਦਾਦਾ ਸੀ।
ਹਾਂ, ਬਾਬਾ ਸਾਡਾ ਬਹੁਤ ਚੰਗਾ ਸੀ। ਤੇ ਉਹਨੇ ਨਾ, ਉਹ ਪੁਲਿਸ ਆਈ।
ਹਾਂ।
ਉਹਨੇ ਆਖਿਆ, ਬਾਬਾ, ਕਿੰਨਾ ਕੁ ਮਾਲ ਉਹਨਾਂ ਦਾ ਲੁੱਟਿਆ?
ਹਾਂ।
ਬਾਬਾ ਆਖਣ ਲੱਗਾ, ਦੋ ਮੰਜੀਆਂ, ਤੇ ਦੋ ਬੋਰੀਆਂ ਦਾਣਿਆਂ ਦੀਆਂ।
ਹਾਂ, ਹਾਂ।
ਇੱਕ ਬੋਰੀ ਛੱਡ ਜਾਓ ਤੇ ਇੱਕ ਲੈ ਜਾਓ ਤੇ ਇੱਕ ਮੰਜੀ ਦੇ ਦਿਓ, ਮੇਰੀ ਧੀ ਪਿੱਛੋਂ ਆਉਣ ਡਈ ਆ। ਆਂਹਦੇ ਸ਼ਾਬਾਸ਼ ਏ।
ਹਾਂ।
ਤੇ ਸਾਨੂੰ ਇਹਦੇ ਵਿੱਚ ਵਾੜ ਦਿੱਤਾ, ਪੈਲੀਆਂ ਦੇ ਵਿੱਚ ਲੁਕਾ ਦਿੱਤਾ ਸਾਨੂੰ।
ਹਾਂ।
ਹੈਂ, ਉਦੋਂ ਵਕਤ ਹੀ ਏਦਾਂ ਦੇ ਸੀ।
ਵਕਤ ਚੰਦਰੇ ਵਕਤ ਸੀ।
ਬਹੁਤ ਮਾੜੇ ਟਾਈਮ ਸੀ ਜੀ।
ਤੇ ایہہ ਵੀਡੀਓ ਤੁਸਾਂ ਵੇਖੀ ਐ, ਇੱਥੇ ਜੀ ਕੈਨੇਡਾ ਦੇ ਸਿੱਖ ਭੈਣ ਭਾਈ ਆਪਣੀ ਫੁੱਫੋ ਨੂੰ ਪਾਕਿਸਤਾਨ ਮਿਲਣ ਆਏ, ਮੁਸਲਿਮ ਫੁੱਫੋ, ਠੀਕ ਐ। ਤੇ ਇਹਨਾਂ ਨੇ ਦੱਸਿਆ ਕਿ ਇਹ ਸਾਡਾ ਇਹ ਰਿਸ਼ਤਾ ਐ, ਇਹ ਉਹ ਐ, ਉਹ ਇਹ, ਇਹਨਾਂ ਦੇ ਹਸਬੈਂਡ ਨੇ, ਠੀਕ ਐ। ਤੇ ਬੜੀ ਲਾਈਕ ਇੰਟਰਸਟਿੰਗ ਤੇ ਇਮੋਸ਼ਨਲ ਜਿਹੀ ਸਿਚੁਏਸ਼ਨ ਸੀ। ਤੇ ਇੱਥੇ ਜੇ ਲਾਈਕ 1947 ਤੋਂ ਪਹਿਲਾਂ ਦੀ ਗੱਲ ਐ, ਜਦੋਂ ਇਹ ਲੋਕ ਇੱਥੋਂ ਗਏ, ਠੀਕ ਐ। ਫੇਰ ਹੁਣ ਆਏ ਨੇ ਪਾਕਿਸਤਾਨ ਤੇ ਪਾਕਿਸਤਾਨ ਦੇ ਵਿੱਚ ਆ ਕੇ ਇਹਨਾਂ ਨੇ ਆਪਣੇ ਰਿਸ਼ਤੇਦਾਰਾਂ ਨੂੰ ਰੀਚ ਆਊਟ ਕੀਤਾ, ਜਿੱਥੇ ਇਹਨਾਂ ਦੇ, ਠੀਕ ਐ, ਪੇਰੈਂਟਸ ਰਹਿੰਦੇ ਸਨ, ਉਹਨਾਂ ਨੂੰ ਛੱਡ ਕੇ ਜਾਣਾ ਪਿਆ ਇੰਡੀਆ ਤੇ ਕੁਛ ਪਾਕਿਸਤਾਨ ਹੀ ਰਹਿ ਗਏ, ਠੀਕ ਐ। ਤੇ ਇਸ ਲਈ ਜਦੋਂ ਇਹ ਵੰਡ ਹੋਈ ਤੇ ਕਾਫੀ ਸਾਰੇ ਜਿਹੜੇ ਰਿਸ਼ਤੇ ਨੇ ਉਹ ਆਪਸ 'ਚ ਵਿਛੜ ਗਏ, ਠੀਕ ਐ। ਉਹਨਾਂ ਦੇ ਵਿੱਚੋਂ اک ایہہ ਵੀ ਸਟੋਰੀ ਐ। ਤੁਸੀਂ ਕੀ ਕਹੋਗੇ ਇਹਦੇ ਬਾਰੇ 'ਚ? ਤੁਹਾਡਾ ਕੀ ਕਹਿਣਾ ਐ? ਤੁਸੀਂ ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਜ਼ਮੀ ਲਾਈਕ ਤੇ ਸ਼ੇਅਰ ਕਰੋ। ਆਪਣਾ ਖਿਆਲ ਰੱਖੋ, ਆਪਣੇ ਇਸ ਚੈਨਲ ਦਾ ਵੀ। ਤੁਹਾਡੇ ਨਾਲ ਫਿਰ ਤੋਂ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ ਜੀ।